ਕਰ ਲਓ, ਮੈਂ ਕਿਹਾ ਫਸਟ ਕਲਾਸ।
ਉਹ ਬਾਈ, ਫੋਟੋ ਕਿੱਥੇ ਆਣੀ ਫੋਟੋ? ਇੱਧਰ ਆਓ।
ਚਲੋ।
ਜਿੰਨੇ ਲਾਓ, ਦੋ ਦੂਜੇ ਨੂੰ ਲਾਓ।
ਚਲੋ ਜੀ।
ਅੱਜ ਸਾਰੇ ਭਰਾ, ਮੇਰੇ ਦੋਸਤ, ਲਾਇਨਸ ਕਲੱਬ ਫਗਵਾੜਾ ਸਿਟੀ ਦੇ ਪ੍ਰਧਾਨ, ਸਾਰੀ ਪੂਰੀ ਟੀਮ ਸਾਡੇ ਕੋਲ ਆਈ। ਅੱਜ ਮੇਰਾ ਜਨਮ ਦਿਨ ਸੀ, ਉਹ 'ਚ ਅੱਜ ਅਸੀਂ ਮੇਰੇ ਵੱਲੋਂ ਅੱਜ ਲੰਗਰ ਲਾਇਆ ਸੀ ਬੂਟਿਆਂ ਦਾ, ਬੂਟੇ ਵੰਡੇ ਅੱਜ ਕਈ ਤਰ੍ਹਾਂ ਦੇ, ਘੱਟੋ 100 ਬੂਟੇ ਅੱਜ ਵੰਡੇ ਆ। ਔਰ ਮੈਂ ਇਹੀ ਆਸ ਕਰਦਾ ਕਿ ਜਿੱਦਾਂ ਅਸੀਂ ਆਪਣਾ ਬਰਥਡੇ ਇੱਦਾਂ ਮਨਾਉਂਦੇ ਹਾਂ, ਹਰ ਬੰਦੇ ਨੂੰ ਇਹੀ ਤੁਹਾਡੇ ਮਾਧਿਅਮ ਇਹੀ ਅਪੀਲ ਕਰਦਾ ਕਿ ਆਪਣਾ ਬਰਥਡੇ, ਐਨੀਵਰਸਰੀ ਕਿਸੇ ਨਾ ਕਿਸੇ ਤੇ ਬੂਟੇ ਲਾ ਕੇ ਜਾਂ ਹੋਰ ਕੋਈ ਕੰਮ ਕਰਕੇ, ਕਿਸੇ ਤਰ੍ਹਾਂ ਸਮਾਜ ਸੇਵਾ ਕੰਮ ਕਰਕੇ ਆਪਾਂ ਮਨਾਈਏ, ਤਾਂ ਜੋ ਆਪਾਂ ਇੱਕ ਸਮਾਜ ਨੂੰ ਇੱਕ ਥੋੜ੍ਹੇ ਸੇਧ ਮਿਲ ਸਕੇ ਕਿ ਅਸੀਂ ਆਪਣੇ ਖਾਣ ਪੀਣ ਦਾ ਜਨਮ ਤਾਂ ਮਨਾਉਣੇ ਮਨਾਉਣੇ ਆ, ਲੇਕਿਨ ਇੱਦਾਂ ਮਨਾਵਾਂਗੇ ਤਾਂ ਥੋੜ੍ਹਾ ਜਿਹਾ ਮਜ਼ਾ ਹੀ ਅਲੱਗ ਹੁੰਦਾ। ਮੈਂ ਤੁਹਾਨੂੰ ਇਹ ਕਹਿੰਦਾ, ਇੱਧਰ ਕੰਮ ਕਰਕੇ ਦੇਖੋ ਔਰ ਤੁਹਾਨੂੰ ਖੁਦ ਲੱਗੂਗਾ, ਤੁਹਾਡਾ ਮਨ ਸੰਤੁਸ਼ਟੀ ਮਿਲੂਗੀ, ਲੈ ਵੀ ਜੋ ਮੈਂ ਕੰਮ ਕਰ ਰਿਹਾ, ਵਧੀਆ ਕਰ ਰਿਹਾ। ਜੋ ਅੱਜ ਕੱਲ੍ਹ ਹਾਲਾਤ ਹੈ, ਟੈਂਪਰੇਚਰ 48, 50, 52, 48 ਚੱਲ ਰਿਹਾ, ਉਹਦੇ ਲਈ ਸਾਨੂੰ ਬੂਟੇ, ਤੁਸੀਂ ਦੇਖਿਆ ਪਿੱਛੇ ਬੂਟੇ ਬੜੇ, ਸਭ ਤੋਂ ਵੱਧ ਤੋਂ ਬੂਟੇ ਅਸੀਂ ਵੰਡੇ ਵੀ ਆ। ਔਰ ਅਸੀਂ ਇਹੀ ਆਸ ਕਰਦੇ ਹਾਂ, ਜਿੱਥੇ ਸਾਡੀ ਲੜੀ ਸ਼ੁਰੂ ਹੋਈ ਹੈ ਜੀ, ਸਾਡੇ ਕਲੱਬ ਵੱਲੋਂ, ਸਾਡੇ ਫਗਵਾੜਾ ਸਿਟੀ ਕਲੱਬ ਵੱਲੋਂ ਜਾਂ ਸਾਡੇ ਵੱਲੋਂ, ਇਹ ਹਮੇਸ਼ਾ ਲੜੀ ਚੱਲਦੀ ਰਹਿਣੀ ਆ। ਗਾਂਹ ਦੇਖੋ, ਅਸੀਂ 100 ਨਹੀਂ ਲਾਏ, ਵਾਰੀ ਕਿੰਨੇ ਬੂਟੇ ਲਾਉਣੇ ਅਸੀਂ ਫਗਵਾੜਾ ਸਿਟੀ, ਫਗਵਾੜਾ ਸ਼ਹਿਰ 'ਚ। ਅਸੀਂ ਇੱਕ ਦੱਸਾਂਗੇ, ਅਸੀਂ ਜੇ ਬੂਟੇ ਜਿੰਨੇ ਲਾ ਰਹੇ ਹਾਂ ਔਰ ਜਿੰਨਾ ਅਸੀਂ ਵੱਧ ਤੋਂ ਵੱਧ ਵਾਤਾਵਰਨ ਸ਼ੁੱਧ ਕਰਨ ਲਈ ਜਿੰਨਾ ਸਾਡੇ ਤੋਂ ਹੋਊਗਾ ਵੱਧ ਤੋਂ ਅਸੀਂ ਬੂਟੇ ਲਾਵਾਂਗੇ। ਇੱਕ ਵਾਰ ਫਿਰ ਸਾਰੇ ਚਾਹੁੰਦੇ ਧੰਨਵਾਦ ਜੀ, ਤੇ ਮੇਰੇ ਜਨਮ ਦਿਨ ਤੇ ਸਾਰੇ ਇਕੱਠੇ ਹੋਏ ਭਰਾ। Thank you so much, thank you ਜੀ।
ਅੱਜ ਲਾਇਨਸ ਕਲੱਬ ਫਗਵਾੜਾ ਸਿਟੀ ਦੇ ਸਾਰੇ ਮੈਂਬਰਾਂ ਵੱਲੋਂ ਸਾਡੇ ਚਾਰਟਰ ਪ੍ਰਧਾਨ ਲਾਇਨ ਗੁਰਦੀਪ ਸਿੰਘ ਕੰਗ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਸਾਰੇ ਕਲੱਬ ਵੱਲੋਂ ਪ੍ਰਧਾਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਗੁਰਦੀਪ ਸਿੰਘ ਕੰਗ ਜੀ ਨੇ ਆਪਣੇ ਜਨਮ ਦਿਨ ਤੇ 100 ਬੂਟਿਆਂ ਦਾ ਜਿਹੜਾ ਲੰਗਰ ਆ, ਉਹ ਲਗਾਇਆ ਜੀ। ਇਹ ਬਹੁਤ ਵਧੀਆ ਕੰਮ ਆ, ਬੂਟੇ ਲਗਾਉਣੇ ਬਹੁਤ ਵਧੀਆ ਆ। ਆਪਾਂ ਨੂੰ ਹਰ ਬੰਦੇ ਨੂੰ ਇੱਕ ਇੱਕ ਰੁੱਖ ਲਾਉਣਾ ਚਾਹੀਦਾ ਆ ਵੀ ਜਿਹੜਾ ਆਪਣੀ ਪ੍ਰਕਿਰਤੀ ਲਈ ਬਹੁਤ ਵਧੀਆ ਚੀਜ਼ ਆ। ਤੇ ਮੈਂ ਇੱਕ ਵਾਰੀ ਫੇਰ ਗੁਰਦੀਪ ਸਿੰਘ ਕੰਗ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਧੰਨਵਾਦ।
ਭੰਡਾਰੀ, PRO Lions club Phagwara city ਤੋਂ ਗੁਰਦੀਪ ਕੰਗ ਜੀ ਨੂੰ ਅੱਜ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਜਿਹੜਾ ਉਹਨਾਂ ਨੇ ਆਪਣੇ ਜਨਮ ਦਿਨ ਤੇ ਅੱਜ 100 ਬੂਟੇ ਦਾ ਲੰਗਰ ਲਗਾ ਕੇ ਉਪਰਾਲਾ ਕੀਤਾ, ਉਹਦੇ ਲਈ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਪੂਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਹਰ ਬੰਦਾ ਇੱਕ ਇੱਕ ਬੂਟਾ ਜ਼ਰੂਰ ਲਗਾਵੇ ਤੇ ਉਹਦਾ ਧਿਆਨ ਵੀ ਰੱਖਿਆ ਜਾਵੇ। ਧੰਨਵਾਦ।
ਲਾਇਨਸ ਕਲੱਬ ਫਗਵਾੜਾ ਸਿਟੀ ਦੇ ਚਾਰਟਰ ਪ੍ਰਧਾਨ ਗੁਰਦੀਪ ਸਿੰਘ ਜੀ ਕੰਗ ਦਾ ਅੱਜ ਜਨਮ ਦਿਨ ਆ। ਉਹਨਾਂ ਦੇ ਜਨਮ ਦਿਨ ਤੇ ਅੱਜ ਅਸੀਂ ਉਹਨਾਂ ਨੂੰ ਕਲੱਬ ਵੱਲੋਂ, ਕਲੱਬ ਦੇ ਸਾਰੇ ਮੈਂਬਰਾਂ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਔਰ ਲਾਇਨਸ ਕਲੱਬ ਦੇ ਚਾਰਟਰ ਪ੍ਰਧਾਨ ਗੁਰਦੀਪ ਕੰਗ ਜੀ ਨੇ ਜੋ ਅੱਜ 100 ਬੂਟਿਆਂ ਦਾ ਜਿਹੜਾ ਲੰਗਰ ਲਗਾਇਆ, ਉਹ ਬਹੁਤ ਹੀ ਵਧੀਆ ਕੰਮ ਕੀਤਾ। ਔਰ ਹਰ ਦੇਸ਼ ਵਾਸੀ ਨੂੰ, ਸ਼ਹਿਰ ਵਾਸੀ ਨੂੰ ਇਹ ਬੂਟਿਆਂ ਦਾ ਜ਼ਰੂਰ ਪ੍ਰੋਜੈਕਟ ਕਰਨਾ ਚਾਹੀਦਾ ਹੈ। ਹਰ ਬੰਦੇ ਨੂੰ ਇੱਕ ਇੱਕ ਬੂਟਾ ਲਗਾ ਕੇ ਉਹਦੀ ਰੱਖ ਰਖਾਵ ਜ਼ਰੂਰ ਕਰਨਾ ਚਾਹੀਦਾ ਜੀ। ਧੰਨਵਾਦ ਗੁਰਦੀਪ ਸਿੰਘ ਕੰਗ ਜੀ ਦਾ ਬਹੁਤ ਬਹੁਤ ਜੀ।